ਲੁਧਿਆਣੇ ਵਿੱਚ ਕੀ ਸਸਤਾ ਹੈ? ਕੀ ਤੁਹਾਨੂੰ ਪਤਾ ਹੈ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ? ਨਹੀਂ, ਕਈ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਲੁਧਿਆਣੇ ਦੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Punjabi Vlogger Simar ਆਪਣੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਲੁਧਿਆਣੇ ਦੇ ਉਸ ਬਾਜ਼ਾਰ ਦੀ ਜਿਸ ਬਾਜ਼ਾਰ ਵਿੱਚ ਹੋਲਸੇਲ ਸਮਾਨ ਮਿਲਦਾ ਹੈ। ਤਾਂ ਦੋਸਤੋ, ਬਹੁਤ ਲੋਕਾਂ ਨੂੰ ਸ਼ੌਂਕ ਹੁੰਦਾ ਹੈ ਜੀ ਕੋਟੀਆਂ, ਸਵੈਟਰ, ਜੈਕਟਾਂ ਬੁਣਨੇ ਦਾ। ਆਪਣੇ ਬੱਚਿਆਂ ਨੂੰ ਬੁਣ ਬੁਣ ਕੇ ਦਿੰਦੇ ਨੇ, ਆਪਣੇ ਪੋਤੇ ਪੋਤੀਆਂ ਨੂੰ ਬੁਣ ਕੇ ਦਿੰਦੇ ਨੇ, ਦੋਹਤੇ ਦੋਹਤੀਆਂ ਨੂੰ ਬੁਣ ਕੇ ਦਿੰਦੇ ਨੇ ਤੇ ਉਹਨਾਂ ਨੂੰ ਉੱਨ ਆਪਣੇ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਲੁਧਿਆਣੇ ਦੇ ਮੌਜਪੁਰਾ ਬਾਜ਼ਾਰ ਵਿੱਚ। ਹਾਂਜੀ ਦੋਸਤੋ, ਲੁਧਿਆਣੇ ਦਾ ਮੌਜਪੁਰਾ ਬਾਜ਼ਾਰ ਇੱਕ ਇਹੋ ਜਿਹਾ ਬਾਜ਼ਾਰ ਹੈ ਜਿੱਥੇ ਕਿ ਉੱਨ ਸਭ ਤੋਂ ਸਸਤੀ ਮਿਲਦੀ ਹੈ ਲੁਧਿਆਣੇ ਵਿੱਚ। ਇਹ ਬਾਜ਼ਾਰ ਫੀਲਡਗੰਜ ਚੌਂਕ ਵਿੱਚ ਹੈ ਜੀ। ਫੀਲਡਗੰਜ ਬਾਜ਼ਾਰ ਸ਼ਿਵਾਨੀ ਬਿਲਡਿੰਗ ਚੌਂਕ ਵਿੱਚ ਹੈ ਜੀ ਇਹ ਵਾਲਾ ਬਾਜ਼ਾਰ। ਅਗਰ ਤੁਸੀਂ ਬਾਏ ਟ੍ਰੇਨ ਆਉਂਦੇ ਹੋ ਤਾਂ ਰੇਲਵੇ ਸਟੇਸ਼ਨ ਤੋਂ ਜਸਟ 2 ਜਾਂ 3 ਮਿੰਟ ਦੀ ਦੂਰੀ ਤੇ ਇਹ ਬਾਜ਼ਾਰ ਸਥਿਤ ਹੈ। ਅਗਰ ਤੁਸੀਂ ਬੱਸ ਵਿੱਚ ਆਉਂਦੇ ਹੋ ਤਾਂ ਜੀ ਤੁਹਾਨੂੰ ਸਿੱਧਾ ਆਟੋ ਮਿਲ ਜਾਵੇਗਾ ਜੀ ਉਸ ਬਾਜ਼ਾਰ ਤੱਕ। ਤਾਂ ਅਗਰ ਤੁਸੀਂ ਆਪਣੇ ਸਾਧਨ ਵਿੱਚ ਆਉਂਦੇ ਹੋ ਤਾਂ ਤੁਸੀਂ ਇੱਥੇ ਆ ਕੇ ਕੋਈ ਵੀ ਕਿਸੇ ਤਰ੍ਹਾਂ ਦੀ ਉੱਨ ਲੈ ਸਕਦੇ ਹੋ ਜੀ। ਚਾਹੇ ਤੁਸੀਂ ਖੁੱਲੀ ਉੱਨ ਲੈਣੀ, ਅਗਰ ਤੁਸੀਂ ਖੁੱਲੀ ਉੱਨ ਲੈਣਾ ਚਾਹੋਗੇ, ਮੀਨਸ ਗੋਲੇ ਤੁਸੀਂ ਘਰ ਬਣਾ ਆਪਣੇ ਸਕਦੇ ਹੋ, ਤੇ ਅਗਰ ਤੁਸੀਂ ਗੋਲਿਆਂ ਵਾਲੀ ਉੱਨ ਲੈਣਾ ਚਾਹੋਗੇ, ਉਹ ਜੀ ਰਿਟੇਲ ਵਿੱਚ ਇੱਥੇ ਗੋਲਾ ਮਿਲਦਾ ਹੈ ਜੀ 20 ਰੁਪਏ ਦਾ। ਤਾਂ ਸੋਚੋ, ਅਗਰ ਤੁਸੀਂ ਹੋਲਸੇਲ ਵਿੱਚ ਲੈਣਾ ਚਾਹੋਗੇ ਤਾਂ ਉਹ ਗੋਲਾ ਤੁਹਾਨੂੰ ਕਿੰਨਾ ਸਸਤਾ ਪਵੇਗਾ। ਹਾਂਜੀ ਦੋਸਤੋ, ਉਰੇ ਸਾਰੀ ਪ੍ਰਕਾਰ ਦੀ ਉੱਨ ਇਸ ਬਾਜ਼ਾਰ ਵਿੱਚ ਮਿਲਦੀ ਹੈ ਜੀ, ਜਿਵੇਂ ਇੱਕ ਪਲਾਈ, ਦੋ ਪਲਾਈ, ਤਿੰਨ ਪਲਾਈ, ਚਾਰ ਪਲਾਈ। ਚਾਹੇ ਤੁਸੀਂ ਸਿੰਗਲ ਧਾਗੇ ਵਾਲੀ ਉੱਨ ਲੈਣੀ, ਮੋਟੇ ਵਾਲੀ, ਚਾਹੇ ਤੁਸੀਂ ਵਰਧਮਾਨ ਦੀ ਉੱਨ ਲੈਣੀ, ਚਾਹੇ ਤੁਸੀਂ ਓਸਵਾਲ ਦੀ ਉੱਨ ਲੈਣੀ, ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਦੀ ਉੱਨ ਲੈਣੀ ਚਾਹੋ, ਉਹ ਤੁਹਾਨੂੰ ਇਸ ਬਾਜ਼ਾਰ ਵਿੱਚ ਆ ਕੇ ਮਿਲ ਜਾਵੇਗੀ ਜੀ। ਦੋਸਤੋ, ਉਰੇ ਉੱਨ ਦੀ ਇੰਨੀ ਜ਼ਿਆਦਾ ਵੈਰਾਈਟੀ ਹੈ ਤੇ ਉੱਨ ਵੀ ਉਰੇ ਵਧੀਆ ਹੁੰਦੀ। ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ ਤੇ ਉਰੇ ਮੀਨਸ ਗੱਡੀਆਂ ਭਰ ਭਰ ਕੇ ਉੱਨ ਦੀਆਂ ਲੈ ਕੇ ਜਾਂਦੇ ਨੇ, ਕਿਉਂਕਿ ਲੁਧਿਆਣਾ ਤੁਹਾਨੂੰ ਜਿਵੇਂ ਪਤਾ ਹੈ ਕਿ ਹੋਜ਼ਰੀ ਦਾ ਗੜ੍ਹ ਹੈ, ਉਰੇ ਕੱਪੜਾ ਵੀ ਬਣਦਾ ਹੈ ਤੇ ਜੀ ਉਰੇ ਉੱਨ ਦੀ ਇੱਕ ਵਰਧਮਾਨ ਫੈਕਟਰੀ ਹੈ ਜੀ, ਇੱਕ ਉਰੇ ਓਸਵਾਲ ਫੈਕਟਰੀ ਹੈ ਜੀ, ਤੇ ਤੀਸਰਾ ਹੈ ਜੀ ਉਰੇ ਮੌਜਪੁਰਾ ਬਾਜ਼ਾਰ, ਜਿੱਥੇ ਕਿ ਜੀ ਸਾਰਾ ਤੁਹਾਨੂੰ ਬਾਜ਼ਾਰ ਉੱਨ ਦਾ, ਗਰਮ ਕੱਪੜਿਆਂ ਦਾ ਮਿਲੇਗਾ। ਇੱਥੇ ਤੁਸੀਂ ਹਰੇਕ ਪ੍ਰਕਾਰ ਦੀ ਉੱਨ ਲੈ ਕੇ ਜਾ ਸਕਦੇ ਹੋ ਜੀ। ਤਾਂ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਬੁਣਨ ਦਾ, ਉਹ ਜੀ ਬੁਣ ਬੁਣ ਕੇ ਅੱਗੇ ਵੇਚ ਸਕਦੇ ਨੇ ਜੀ, ਕੋਈ ਆਪਣਾ ਅੱਗੇ ਬਿਜ਼ਨਸ ਕਰ ਸਕਦੇ ਨੇ ਜਾਂ ਆਪਣੀ ਦੁਕਾਨ, ਮਤਲਬ ਮਸ਼ੀਨ ਲਗਾਉਣਾ ਚਾਹੋ ਤੁਸੀਂ, ਉਰੇ ਮਸ਼ੀਨੀ ਉੱਨ ਵੀ ਮਿਲਦੀ ਹੈ ਤੇ ਹੱਥੀ ਉੱਨ ਵੀ ਮਿਲਦੀ ਹੈ। ਜਿਹੜੀ ਮਰਜ਼ੀ ਪ੍ਰਕਾਰ ਦੀ ਤੁਸੀਂ ਉੱਨ ਇੱਥੋਂ ਲੈ ਸਕਦੇ ਹੋ ਜੀ। ਤਾਂ ਦੋਸਤੋ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਪਸੰਦ ਆਉਂਦੀ ਹੋਵੇ, ਥੋੜੀ ਜਿਹੀ ਵੀ ਤੁਹਾਡੇ ਵਾਸਤੇ ਵੀਡੀਓ ਇਨਫੋਰਮੇਟਿਵ ਹੋਵੇ, ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤਾਂ ਚਲੋ ਜੀ, ਹੁਣ ਮੈਂ ਵੀਡੀਓ ਨੂੰ ਖਤਮ ਕਰਦੀ ਹਾਂ। ਅਗਰ ਤੁਹਾਡੇ ਕੋਈ ਵੀ ਇਦਾਂ ਦੇ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸਾਂ ਵਿੱਚ ਪੁੱਛ ਸਕਦੇ ਹੋ ਜੀ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਸ ਸਹੀ ਬਾਜ਼ਾਰ ਬਾਰੇ ਅਸੀਂ ਤੁਹਾਨੂੰ ਦੱਸਿਆ ਜਾਵੇ, ਕਿਉਂਕਿ ਲੁਧਿਆਣਾ ਹੋਲਸੇਲ ਦਾ ਗੜ੍ਹ ਹੈ। ਇੱਥੇ ਬਹੁਤ ਜ਼ਿਆਦਾ ਇਦਾਂ ਦੇ ਬਾਜ਼ਾਰ ਨੇ ਜਿੱਥੇ ਕਿ ਜੀ ਹੋਲਸੇਲ ਸਮਾਨ ਮਿਲਦਾ ਹੈ ਜੀ। ਤਾਂ ਚਲੋ ਜੀ, ਆਪਣਾ ਸਾਰੇ ਖਿਆਲ ਰੱਖੋ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ bye bye and take care.